ਸਿੰਘ ਦੀਪਾ, ਸਾਬਕਾ ਸਰਪੰਚ ਪਿੰਡ ਕੁੱਲੇਵਾਲ ਤੋਂ ਜੀ। ਅੱਜ ਜਿਹੜਾ ਬੁੱਢੇ ਦਰਿਆ 'ਚ ਜਿਹੜਾ ਜ਼ਹਿਰਾਂ ਘੋਲੀਆਂ ਜਾ ਰਹੀਆਂ ਨੇ, ਉਹਦੇ ਸਬੰਧ 'ਚ ਲੱਖੇ ਸਿਧਾਣੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਉਹ ਜ਼ਹਿਰਾਂ ਨੂੰ ਰੋਕਣਾ ਤੇ ਉਹਦਾ ਬੰਨ੍ਹ ਲਾਉਣਾ। ਤੇ ਅੱਜ ਅਸੀਂ ਉਹ ਇਕੱਠ 'ਚ ਸ਼ਾਮਲ ਹੋਣ ਲਈ ਜਾ ਰਹੇ ਸੀ, ਪਰ ਸਾਨੂੰ ਪ੍ਰਸ਼ਾਸਨ ਵੱਲੋਂ ਜਾਣ ਨਹੀਂ ਦਿੱਤਾ ਜਾ ਰਿਹਾ ਤੇ ਥਾਂ ਥਾਂ ਰੋਕਿਆ ਜਾ ਰਿਹਾ, ਜਿਹੜਾ ਕਿ ਮੈਂ ਕਹਿੰਦਾ ਕਿ ਸਰਕਾਰ ਦੀ ਬਹੁਤ ਹੀ ਜ਼ਿਆਦਾ ਮਾੜੀ ਤੇ ਬਹੁਤ ਹੀ ਮੰਦਭਾਗੀ ਗੱਲ ਆ, ਜਦ ਕਿ ਸਰਕਾਰ ਨੂੰ ਇਸ ਮੁੱਦੇ ਦਾ ਹੱਲ ਕਰਨਾ ਚਾਹੀਦਾ। ਹੁਣ ਦੇਖੋ, ਸਾਨੂੰ ਬਿਨਾਂ ਵਜ੍ਹੋਂ ਅਰੈਸਟ ਕੀਤਾ, ਜਦ ਕਿ ਸਾਡਾ ਕਸੂਰ ਕੋਈ ਵੀ ਨਹੀਂ ਹੈਗਾ। ਇਸ ਕਰਕੇ ਐਦਾਂ ਦਾ ਇੰਨਾ ਧੱਕਾ ਸਰਕਾਰ ਨਾ ਕਰੇ।
ਕਿੰਨੇ ਇਕੱਠ ਨਾਲ ਜਾ ਰਹੇ ਸੀ ਇੱਥੇ ਬਾਕੀ ਦੇ ਬੰਦੇ?
ਅਸੀਂ ਦੇਖੋ, ਸਾਡੀਆਂ 10 ਗੱਡੀਆਂ ਸੀਗੀਆਂ, ਕੁਝ ਸਾਡੀਆਂ ਨਿਕਲ ਗਈਆਂ, ਕੁਝ ਅਸੀਂ ਇੱਥੇ ਰੁਕ ਗਏ, ਇੱਕ ਦੋ ਹੋਰ ਉਰੇ ਪਰੇ ਹੋ ਗਈਆਂ। ਕਹਿਣ ਦਾ ਮਤਲਬ ਜਦੋਂ ਹੁਣ ਜਾਣ ਹੀ ਨਹੀਂ ਦੇ ਰਹੇ ਤੇ ਉਹ ਰੋਕੀ ਜਾ ਰਹੇ ਨੇ, ਤੇ ਆ ਹੁਣ ਸਾਨੂੰ ਵੀ ਚਲੋ ਰੋਕ ਲਿਆ ਤੇ ਇਹਨਾਂ ਨੇ ਰੋਕਿਆ, ਅਸੀਂ ਰੁਕ ਗਏ। ਕੋਈ ਆਪਣਾ ਕਿਹੜਾ ਕੋਈ ਕਿਸੇ ਨਾਲ ਵੀ ਉਹ ਆ, ਪਰ ਮੁੱਦਾ ਤਾਂ ਦੇਖੀਏ ਆਪਾਂ ਕਰਨ ਕੀ ਜਾ ਰਹੇ ਹਾਂ, ਕੋਈ ਗਲਤ
ਗੱਲ ਕਰੀਏ, ਇੱਕ ਪਾਸੇ ਤੁਸੀਂ ਐਕਸ਼ਨ ਕਮੇਟੀ ਬੈਠੀ ਹੈ, ਦੂਜੇ ਪਾਸੇ ਡਾਈਂਗ ਜਿਹੜੇ ਮਿਲਰ ਨੇ ਉਹ ਵੀ ਬੈਠੇ ਨੇ, ਤੇ ਉਹਨਾਂ ਦਾ ਵੀ ਕਹਿਣਾ ਵੀ ਇਹ ਬਲੈਕਮੇਲਰ ਕਰ ਰਹੇ ਨੇ ਸਾਨੂੰ, ਤੇ ਕੀ ਹੈ ਮਸਲਾ, ਕੀ ਕਹਿਣਾ?
ਦੇਖੋ, ਜੇ ਬਲੈਕਮੇਲਰ ਵਾਲੀ ਗੱਲ ਹੁੰਦੀ ਜੀ, ਫਿਰ ਤਾਂ ਐਡਾ ਮੁੱਦਾ ਜਾਣਾ ਹੀ ਨਹੀਂ ਸੀ। ਉਹ ਤਾਂ ਪਹਿਲਾਂ ਪਹਿਲਾਂ ਇੱਕ ਵਾਰੀ ਦੋ ਵਾਰੀ ਕਾਲ ਹੋਈ, ਉਹ ਤਾਂ ਫਿਰ ਬੈਠ ਕੇ ਮੁੱਕ ਜਾਣੀ ਸੀ ਗੱਲ। ਤਾਂ ਰੌਲਾ ਤਾਂ ਤਾਂ ਹੀ ਵਧਿਆ ਨਾ ਅੱਜ, ਜੇ ਕੋਈ ਬਲੈਕਮੇਲਰ ਵਾਲੀ ਨਹੀਂ ਸੀ ਗੱਲ ਵੀ ਆਪਾਂ ਕਹੀਏ ਕੋਈ ਉਹ ਸੀ ਨਾ। ਇਹ ਮੁੱਦਾ ਪੰਜਾਬ ਦਾ ਮੁੱਦਾ, ਸਾਡੇ ਪਾਣੀ ਦਾ ਮੁੱਦਾ, ਉਹਨਾਂ ਨੇ ਤਾਂ ਗਲਤ ਕਹਿਣਾ ਹੀ ਆ। ਲੋਕ ਕੀ ਕਹਿੰਦੇ ਨੇ ਇਹ ਪੁੱਛ ਕੇ ਦੇਖੋ ਲੋਕਾਂ ਨੂੰ।
ਅੱਜ ਦਾ।